ਮਨ ਮੇਰਾ ਵੀ ਭਾਜੀ ਦੇ ਕਹਿਣ ਨੂੰ ਬਹੁਤ ਭਾਰਾ ਹੈ, ਪਰ I am artist. ਸਾਡੇ ਨਾਲ ਇਦਾਂ ਬਹੁਤ ਵਾਕਿਆ ਆਉਂਦੇ ਸਿੰਗਰਾਂ ਦੇ ਜਦੋਂ ਅਸੀਂ ਪਿੱਛੇ ਰੋਂਦੇ ਹੁੰਦੇ ਹਾਂ, ਪਰ ਸਟੇਜ ਤੇ ਜਾ ਕੇ ਸਾਨੂੰ ਹੱਸਣਾ ਹੀ ਪੈਂਦਾ ਹੈ। ਸੋ ਰਾਜਵੀਰ ਦੇ ਲਈ, ਔਰ ਤੁਸੀਂ ਸਾਰਿਆਂ ਨੇ ਤਾੜੀ ਮਾਰ ਕੇ ਨਾਲ ਸਾਥ ਦੇਣਾ, ਕਿਉਂਕਿ ਹੁਣ ਬੀਬੀ ਜੀ, ਮੰਮੀ, ਇਹ ਆਪਾਂ ਯਮਲੇ ਨੂੰ ਯਮਲਾ ਸਾਬਤ ਕਰਨਾ ਕਿ ਇਹ ਯਮਲਾ ਕਿਉਂ ਸੀ, ਹਨਾ? ਉਹ ਇੰਨਾ ਖੁਸ਼ਦਿਲ ਇਨਸਾਨ ਕਿਉਂ ਸੀ? ਉਹ ਹੁੰਦਾ ਤੇ ਚਾਰ ਪੰਜ ਰੀਲਾਂ ਉਹਨੇ ਬਣਾ ਲੈਣੀਆਂ ਸੀ ਤੇ ਗਾਣੇ ਗਾ ਲੈਣੇ ਸੀ। ਅਸੀਂ ਪਹਿਲਾਂ ਸੀ ਮਲੰਗ, ਸਾਨੂੰ ਤੂੰ ਚਾੜੇ ਰੰਗ। ਪਲੀਜ਼ ਨਾਲ ਨਾਲ ਆਪਾਂ ਸਾਰੇ ਹੀ ਇੱਕ ਵਾਰੀ ਇਸ ਅ, ਉਹਨਾਂ ਦੀ ਯਾਦ ਨੂੰ ਆਪਾਂ ਤਾਜ਼ਾ ਕਰਨਾ ਤੇ ਨਾਲ ਨਾਲ ਪਲੀਜ਼। ਅਸੀਂ ਅਸੀਂ ਪਹਿਲਾਂ ਸੀ ਮਲੰਗ, ਸਾਨੂੰ ਤੂੰ ਚਾੜੇ ਰੰਗ। ਅਸੀਂ ਪਹਿਲਾਂ ਸੀ ਮਲੰਗ, ਸਾਨੂੰ, ਪਲੀਜ਼ ਤੁਸੀਂ ਵੀ ਇੱਕ ਵਾਰੀ ਨਾਲ ਰਾਜਵੀਰ ਦੇ ਲਈ। ਆਪਾਂ ਤਾਂ ਹੀ ਨਿਕਲਾਂਗੇ ਇਸ ਚੀਜ਼ ਤੋਂ ਅਗਰ ਉਹਨੂੰ Tribute ਕਰਾਂਗੇ। ਅਸੀਂ ਪਹਿਲਾਂ ਸੀ ਮਲੰਗ, ਸਾਨੂੰ ਤੂੰ ਚਾੜੇ ਰੰਗ, ਜਾਣੀ ਖੁਸ਼ੀਆਂ ਦੇ ਬਾਗ 'ਚ ਉਮਰ ਰਹੀ ਐ ਲੰਘ। ਅਸੀਂ ਪਹਿਲਾਂ ਸੀ ਮਲੰਗ, ਸਾਨੂੰ ਤੂੰ ਚਾੜੇ ਰੰਗ, ਜਾਣੀ ਖੁਸ਼ੀਆਂ ਦੇ ਬਾਗ 'ਚ ਉਮਰ ਰਹੀ ਐ ਲੰਘ। ਤੇਰਾ ਦਿਲੋਂ ਕਿਵੇਂ ਲਾਹ ਕੇ ਮੈਂ ਸਕੂਨ ਰੱਖ ਦੇਵਾਂ, ਮੇਰਾ ਦਿਲ ਕਰੇ ਤੇਰਾ ਨਾਂ ਸਕੂਨ ਰੱਖ ਦੇਵਾਂ, ਮੇਰਾ ਦਿਲ ਕਰੇ ਤੇਰਾ ਨਾਂ ਸਕੂਨ ਰੱਖ ਦੇਵਾਂ, ਮੇਰਾ ਦਿਲ ਕਰੇ ਤੇਰਾ ਨਾਂ ਸਕੂਨ ਰੱਖ ਦੇਵਾਂ।